ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਕਰੋਪ ਆਇਆ, ਲਗਾਤਾਰ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਵੱਖ-ਵੱਖ ਜਗ੍ਹਾ ਤੇ ਸਾਡੀ ਸੰਸਥਾ ਦੇ ਸੇਵਾਦਾਰ ਹਰ ਤਰ੍ਹਾਂ ਦੀਆਂ ਮੈਡੀਕਲ ਹੈ, ਚਾਹੇ ਗਰਾਊਂਡ ਲੈਵਲ ਦੀਆਂ ਸੇਵਾਵਾਂ ਨਿਭਾ ਰਹੇ ਆ। ਕੱਲ੍ਹ ਬਡੌਤਾ ਪਿੰਡ ਕਰਨਾਲ ਜ਼ਿਲ੍ਹੇ ਦਾ, ਉੱਥੋਂ ਦੀ ਸੰਗਤ ਬਾਬਾ ਸੁੱਖਾ ਸਿੰਘ ਜੀ, ਬਾਬਾ ਗੁਰਸੇਵਕ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਆ ਕੇ ਪਹੁੰਚ ਕੇ ਉਹਨਾਂ ਨੇ ਸਾਡੇ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੂੰ ਦੇਖਿਆ। ਉਹਨਾਂ ਨੇ ਇਸ ਦੇਖਦੇ ਹੋਏ ਜੋ ਕਿ ਸਾਡੀਆਂ ਵੀਡੀਓ ਜਾਂ ਬੇਨਤੀਆਂ ਸੰਗਤਾਂ ਤਾਈਂ ਪਹੁੰਚੀਆਂ ਸੀਗੀਆਂ, ਕੱਲ੍ਹ ਹਰਿਆਣੇ ਦੀ ਸੰਗਤ ਵੱਲੋਂ 64,000 ਦਾ ਬੀਜ ਤੇ ਲੱਖ ਰੁਪਏ ਦੀ ਡੀਜ਼ਲ ਦੀ ਪਰਚੀ ਜੋ ਕਿ ਉੱਥੇ ਮੌਕੇ ਤੇ ਕਟਾ ਕੇ, ਅਸੀਂ ਬਾਰ-ਬਾਰ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗ ਰਹੇ, ਆਪਦੇ ਹੱਥੀਂ ਆ ਕੇ ਆਪਦੀ ਸੇਵਾ ਯੋਗ ਟਿਕਾਣੇ ਲਵਾਓ। ਉਹ 1,64,000 ਦੇ ਕਰੀਬ ਉਹਨਾਂ ਦਾ ਡੀਜ਼ਲ ਦਾ ਤੇ ਬੀਜ ਦਾ, ਜੋ ਕਿ ਵਿਚਾਰੇ 300-350 ਕਿਲੋਮੀਟਰ ਤੋਂ ਚੱਲ ਕੇ ਆਏ ਤੇ ਉਹ ਸਾਨੂੰ ਉੱਥੇ ਦੇ ਕੇ ਗਏ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਸੇਵਾਦਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕਿਸੇ ਵੀ ਸੰਸਥਾ ਨਾਲ ਜੁੜੇ ਹੋ, ਕਿਸੇ ਵੀ NGO ਨਾਲ ਜੁੜੇ ਹੋ, ਨਗਦ ਪੈਸਾ ਕਿਸੇ ਨੂੰ ਵੀ ਦਿੰਦੇ ਹਾਂ ਆਪਾਂ, ਜੇ ਤਾਂ ਤੁਹਾਡਾ ਅੱਖਾਂ ਬੰਦ ਕਰਕੇ ਵਿਸ਼ਵਾਸ ਹੈ ਤਾਂ ਉੱਥੇ ਦਿੱਤਾ ਜਾਵੇ, ਨਹੀਂ ਹੜ੍ਹਾਂ ਦੇ ਨਾਂ ਤੇ ਬਹੁਤ ਵੱਡੀਆਂ ਠੱਗੀਆਂ ਹੋ ਰਹੀਆਂ। ਕਿਰਪਾ ਕਰਕੇ ਉੱਥੇ ਹੁਣ ਜਿਹੜੀ ਲੋੜ ਆ ਉਹਨਾਂ ਦੀਆਂ ਫਸਲਾਂ ਵਾਹੁਣੀਆਂ, ਚਾਹੇ ਉਹਨਾਂ ਨੂੰ ਬੀਜ DAP ਹੈ, ਚਾਹੇ ਕਿਸੇ ਗਰੀਬ ਦਾ ਕੋਠਾ ਹੈ, ਉਹ ਆਪਦੇ ਹੱਥੀਂ ਜਾ ਕੇ ਪਿੰਡ ਦੀ ਪੰਚਾਇਤ ਆ, ਕਲੱਬ ਆ ਜਾਂ ਕੋਈ ਵੀ ਆ, ਹੈ ਨਾ, ਜਿਹੜੀ ਵੀ ਤੁਹਾਡੀ ਕੋਈ ਸੰਸਥਾ ਪਿੰਡ ਲੈਵਲ ਤੇ ਚੱਲ ਰਹੀ ਹੈ, ਉਹ ਆਪਣੇ ਆਪਣੇ ਪਿੰਡਾਂ ਦੇ ਹਿਸਾਬ ਨਾਲ ਤੁਸੀਂ ਉੱਥੇ ਜਾ ਕੇ ਲੋੜ ਅਨੁਸਾਰ ਕੰਮ ਕਰੋ। ਕੱਲ੍ਹ ਬਰਕੰਦੀ ਪਿੰਡ ਦੀ, ਜੋ ਕਿ ਮੁਕਤਸਰ ਜ਼ਿਲ੍ਹੇ ਦਾ ਨਿੱਘੀ ਗੋਦ ਦੇ ਵਿੱਚ ਵਸਿਆ ਪਿੰਡ ਹੈ, ਉੱਥੋਂ ਦੀ ਸੰਗਤ ਵੱਲੋਂ ਵੀ ਡੀਜ਼ਲ ਦੀ ਪਰਚੀ ਵੱਡੇ ਪੱਧਰ ਤੇ ਕਟਾਈ ਗਈ ਹੈ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।